ਭਾਅ ਹੀ ਬਹੁਤ ਚੰਗੇ ਆ ਜਾਂਦੇ ਆ ਤੇ ਚਾਲੀ ਰੁਪਏ ਕਿਲੋ ਵਿਕ ਗਿਆ, ਪੰਜਾਹ ਰੁਪਏ ਕਿਲੋ ਵਿਕ ਗਿਆ ਨਾ।
ਹੂੰ। ਹੂੰ।
ਤਾਂ ਪਰ ਜੇ ਆਪਾਂ ਕਣਕ ਝੋਨੇ ਦੇ ਉਹ ਕਣਕਾਂ ਦੇ ਮੁਕਾਬਲੇ ਗਿਣਾਂਗੇ ਤਾਂ ਇਹ ਕਣਕਾਂ ਦੇ ਨਾਲ ਡਬਲ ਕਮਾਈ ਦੇ ਕੇ ਜਾਂਦੀਆਂ ਫਸਲਾਂ, ਜੇ ਉਹਨੂੰ ਸਹੀ ਤਰੀਕੇ ਨਾਲ, ਸਹੀ ਧਿਆਨ ਨਾਲ ਉਹਨੂੰ ਕੀਤਾ ਜਾਵੇ।
ਹੂੰ।
ਜਾਂਦੇ ਐਂ ਤਾਂ ਢਾਈ ਢਾਈ ਤਿੰਨ ਤਿੰਨ ਸੌ ਗ੍ਰਾਮ ਦੇ ਪਿਆਜ਼ ਹੋ ਜਾਂਦੇ ਆ ਨਾ। ਉਹ ਹਾਈਬ੍ਰਿਡ ਪਿਆਜ਼ ਲਾ ਲਓ, ਉਹਨਾਂ ਦਾ ਕੋਈ ਉਹ ਜ਼ਿਆਦਾ ਵਧੀਆ ਬੈਨੀਫਿਟ ਨਹੀਂ ਹੁੰਦਾ।
ਹਾਂਜੀ।
ਉਹ ਗਾਲੀ ਉਹੀ ਉਹੀ ਆਪਾਂ ਦੱਸ ਕੇ ਪਹਿਲਾਂ ਹੀ ਦੱਸ ਕੇ ਹਟੇ, ਜਿੱਥੇ ਤੁਹਾਡਾ ਆਪਣਾ ਮੁਕਤਸਰ ਜ਼ਿਲ੍ਹਾ ਨਾ, ਇੱਥੇ ਪਾਣੀ ਥੱਲੇ ਦਾ ਨੇੜੇ ਕਰਕੇ ਆਪਾਂ ਕੀ ਹੁੰਦਾ ਨਾ, ਭਰ ਕੇ ਪਾਣੀ ਲਾ ਦਿੰਦੇ ਆ।
ਹੂੰ। ਹਾਂਜੀ।
ਉਹ ਪਾਣੀ ਫਿਰ ਕਈ ਦਿਨ ਪਾਣੀ ਨਹੀਂ ਸੁੱਕਦਾ, ਉਹਨੂੰ ਪਾਣੀ ਹੀ ਦਬਾ ਦਿੰਦਾ।
ਹੂੰ।
ਐਸੇ ਕਰਕੇ ਮੈਂ ਇਹੀ ਕਿਸਾਨ ਭਰਾ ਨੂੰ ਕਹਿਣਾ ਚਾਹੂੰਗਾ, ਜੇ ਬੈੱਡ ਦੇ ਉੱਤੇ ਪਲਾਂਟ ਪਿਆਜ਼ ਲਾਇਆ ਜਾਂਦਾ ਤਾਂ ਉਹ ਬਾਹਲਾ ਜ਼ਿਆਦਾ ਕਾਮਯਾਬ। ਵੱਟ ਦੇ ਉੱਤੇ ਤੁਸੀਂ ਲਾਓਗੇ ਤਾਂ ਬਹੁਤ ਉਹਦਾ ਸਾਈਜ਼ ਵੀ ਵੱਡਾ ਹੋ ਜਾਂਦਾ ਅਤੇ ਉਹ ਉਹਨੂੰ ਪਾਣੀ ਦੀ ਵੀ ਘੱਟ ਜ਼ਰੂਰਤ ਪੈਂਦੀ ਹੈ ਨਾ।
ਹੂੰ।
ਅਤੇ ਕਣਕ ਦੇ ਬਰਾਬਰ ਖੇਤੀ ਇਹਨੂੰ ਮੰਨ ਕੇ ਆਪਾਂ ਚੱਲਾਂਗੇ ਤਾਂ ਕਣਕ ਦੇ ਬਰਾਬਰ ਖੇਤੀ ਹੈ ਅਤੇ ਇਹ ਆਪਾਂ ਖੇਤੀ ਕਰਕੇ ਚੰਗਾ ਮੁਨਾਫਾ ਕਮਾ ਸਕਦੇ ਹਾਂ।
ਬਿਲਕੁਲ ਸਹੀ। ਹੂੰ।
ਮੇਨ ਤਾਂ ਹੁਣ ਲਾਲੀ ਬਾਈ ਹੁਣ ਗ ਪਿਆਜ਼ ਦਾ ਸੀਜ਼ਨ ਆ ਰਿਹਾ ਹੈ ਨਾ, ਪਿਆ ਅਤੇ ਪਿਆਜ਼ ਦੀ ਪਨੀਰੀ ਬਿਲਕੁਲ ਹੁਣ ਤਿਆਰ ਹੋ ਰਹੀ ਹੈ ਅਤੇ ਲਗਭਗ ਇਹ ਅਕਤੂਬਰ ਨੂੰ ਦਸੰਬਰ ਦੇ ਪਹਿਲੀ ਤਰੀਕ ਤੋਂ ਸਟਾਰਟ ਹੋ ਜਾਣਾ ਸਾਰਾ ਇਹ ਪਿਆਜ਼ ਦੀ ਲਵਾਈ ਹੈ ਜਿਹੜੀ, ਢੁਕਵਾਂ ਸਮਾਂ ਹੈ।
ਹੂੰ। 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 ਹੂੰ।
ਅਤੇ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਸਾਰੇ ਖੇਤ ਹੁਣ ਝੋਨਾ ਵੱਢ ਕੇ ਖਾਲੀ ਹੋ ਚੁੱਕੇ ਹੈ ਅਤੇ ਅਸੀਂ ਉਹਨੂੰ ਚੰਗੀ ਤਰ੍ਹਾਂ ਉਹਨੂੰ ਕਾਫੀ ਉਹਨੂੰ ਜਿਹੜਾ ਇਹ ਨਾ ਵਾਹ ਵਾਹ ਕੇ ਸੁਕਾ ਸੁਕਾਉਣਾ ਜ਼ਰੂਰੀ ਹੈ।
ਹੂੰ। ਅੱਛਾ।
ਜਿੱਥੇ ਪਿਆਜ਼ ਦਾ ਆਪਾਂ ਖੇਤੀ ਕਰਨੀ ਹੈ ਨਾ, ਉਹ ਜਿੰਨੇ ਵਾਰੀ ਆਪਾਂ ਨੂੰ ਉਹਨੂੰ ਰੂੜੀ ਦੀ ਖਾਦ ਪਾ ਕੇ ਜਿੰਨੇ ਵਾਰੀ ਉਹਨੂੰ ਵਾਹਿਆ ਜਾਊਗਾ ਤਾਂ ਉਹ ਵਾਹਣ ਭੁਰਭੁਰਾ ਔਰ ਸੁੱਕ ਜੂਗਾ, ਤਾਂ ਉਹ ਪਿਆਜ਼ ਦੀ ਖੇਤੀ ਵਾਸਤੇ ਬਹੁਤ ਚੰਗਾ ਰਹੂਗਾ।
ਹੂੰ। ਹੂੰ। ਮਤਲਬ ਝੋਨਾ ਵੱਢਣ ਤੋਂ ਬਾਅਦ ਵੀਹ ਕੁ ਦਿਨ ਸਾਰਾ ਸਮਾਂ।
ਹਾਂ, ਵੀਹ ਵੀਹ ਪੱਚੀ ਦਿਨ ਅਜੇ ਪਏ ਆ, ਮਹੀਨਾ ਹੀ ਰੱਖ ਲਓ ਅਤੇ ਪਰ ਫਿਰ ਵੀ ਉਹਨੂੰ ਆਪਾਂ ਜਿੰਨਾ ਵੀ ਚੰਗੀ ਤਰ੍ਹਾਂ ਜਿੰਨੇ ਵਾਰੀ ਵੀ ਉਹਨੂੰ ਵਾਹ ਲਾਂਗੇ ਉਨਾ ਹੀ ਚੰਗਾ ਹੈ।
ਹੂੰ। ਹਾਂਜੀ। ਹੂੰ।
ਉਹਦੇ ਜਿਪਸਮ ਪਾ ਲਾਂਗੇ ਹੈ ਨਾ, ਵਾਹਣ ਨੂੰ ਪੋਲਾ ਹੋ ਜਾਊਗਾ, ਸਲਫਰ ਵਗੈਰਾ ਪਾ ਲਾਂਗੇ।
ਹੂੰ। ਹੂੰ।
ਉਹਦੀਆਂ ਹੁਣੇ ਜਿਹੜੀਆਂ ਖਾਦਾਂ ਉਹਨਾਂ ਨੂੰ ਪਾ ਕੇ ਉਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਉਹਨੂੰ ਜਿੰਨੀ ਵਾਹੀ ਕਰ ਲਾਂਗੇ ਤਾਂ ਉਨਾ ਸਾਡਾ ਖੇਤਾਂ ਦਾ ਪਿਆਜ਼ ਦਾ ਝਾੜ ਵਧੀਆ ਆਊਗਾ, ਪਿਆਜ਼ ਚੱਲਣ 'ਚ ਦਿੱਕਤ ਨਹੀਂ ਆਊਗੀ ਹੈ ਨਾ।
ਹੂੰ। ਹੂੰ।
ਅਤੇ ਇਹ ਇਸ ਇਸ ਕਰਕੇ ਅਸੀਂ ਇਹੀ ਮੈਂ ਕਿਸਾਨ ਭਰਾ ਨੂੰ ਸਲਾਹ ਦਿੰਦਾ ਹੁਣ ਤੇ ਖੇਤਾਂ ਦੀ ਤਿਆਰੀ ਕਰਨੀ ਸ਼ੁਰੂ ਕਰ ਦਿਓ। ਹਾਂ, ਇਹਦਾ ਸਮਝ ਲਓ ਵੀ ਤੁਸੀਂ ਅਕਤੂਬਰ ਨੂੰ ਦਸੰਬਰ ਤੋਂ ਸ਼ੁਰੂ ਹੋ ਜਾਂਦਾ ਲੱਗਣਾ, ਜਿਹੜਾ ਪੱਕਾਵੇਂ ਪਿਆਜ਼ ਆ ਦਸੰਬਰ ਮਹੀਨੇ ਤੋਂ ਸ਼ੁਰੂ ਹੋ ਜਾਂਦੇ ਆ ਅਤੇ ਜਨਵਰੀ ਮਹੀਨੇ ਤੱਕ ਇਹ ਚੌਵੀ ਅੱਧ ਜਨਵਰੀ ਤੱਕ ਇਹ ਲੱਗਦੇ ਰਹਿੰਦੇ ਆ ਨਾ।
ਹੂੰ। ਹੂੰ।
ਅਤੇ ਇਹ ਬੜਾ ਹੀ ਵਧੀਆ ਢੁਕਵਾਂ ਸਮਾਂ ਹੁੰਦਾ। ਇਹਦੇ ਵਿੱਚ ਹਾਈਬ੍ਰਿਡ ਪਿਆਜ਼ ਵੀ ਲਾਏ ਜਾਂਦੇ ਆ ਜਿਹੜੇ ਕਾਫੀ ਜ਼ਿਆਦਾ ਝਾੜ ਦਿੰਦੇ ਆ ਨਾ, ਅਤੇ ਉਹ ਖੈਰ ਲੌਂਗ ਟਾਈਮ ਰਹਿ ਤਾਂ ਨਹੀਂ ਸਕਦੇਗੇ, ਪਰ ਉਹ ਝਾੜ ਉਹਨਾਂ ਦਾ ਕਾਫੀ ਵੱਧ ਹੁੰਦਾ।
ਹੂੰ। ਹੂੰ। ਅੱਛਾ।
ਅਤੇ ਇਹ ਸਮਝ ਲਓ ਵੀ ਅਗਾਂਹ ਕਣਕ 'ਤੇ ਜਿਹੜਾ ਅਗੇਤਾ ਲੱਗਾਂਗੇ ਉਹ ਕਣਕ ਦੇ ਨਾਲ ਹੀ ਪੱਟਿਆ ਜਾਊਗਾ ਅਤੇ ਜਿਹੜਾ ਹੋਰ ਥੋੜ੍ਹਾ ਜਿਹਾ ਆਪਾਂ ਜਨਵਰੀ ਜਾ ਕੇ ਲਾਉਣਾ ਉਹ ਥੋੜ੍ਹਾ ਜਿਹਾ ਦਸ ਦਿਨ ਹੋਰ ਵੱਧ ਲਊਗਾ।
ਹੂੰ।
ਅਤੇ ਕਣਕ ਦੇ ਬਰਾਬਰ ਖੇਤੀ ਇਹਨੂੰ ਮੰਨ ਕੇ ਆਪਾਂ ਚੱਲਾਂਗੇ ਤਾਂ ਕਣਕ ਦੇ ਬਰਾਬਰ ਖੇਤੀ ਹੈ ਅਤੇ ਇਹ ਆਪਾਂ ਖੇਤੀ ਕਰਕੇ ਚੰਗਾ ਮੁਨਾਫਾ ਕਮਾ ਸਕਦੇ ਹਾਂ।
ਤੇ ਹੂੰ। ਤੇ ਬਾਈ।
ਹਾਈਬ੍ਰਿਡ ਪਿਆਜ਼ ਆ, ਉਹ ਹੁਣ ਲੱਗੀ ਜਾਂਦੇ ਆ, ਹੁਣ ਵੀ ਲਵਾਈ ਜਾਂਦੇ ਆ, ਹੈ ਨਾ, ਉਹ ਉਹ ਲੱਗਣੇ ਸ਼ੁਰੂ ਹੋ ਚੁੱਕੇ ਆ ਨਾ।
ਹੂੰ ਹੂੰ ਜੀ।
ਅਤੇ ਪਰ ਜਿਹੜੇ ਆਪਾਂ ਪਕਾਵੇਂ ਪਿਆਜ਼ ਆ, ਜਿਹੜੀਆਂ ਪੰਜਾਬ ਆਪਣੇ ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਆਪਣੇ ਕੋਲ ਐਤਕੀ ਪੰਜਾਬ ਨਰੋਆ ਵੈਰਾਈਟੀ ਹੈ ਜਿਹੜੀ ਬਹੁਤ ਪ- ਕਾਫੀ ਚਿਰ ਤੋਂ ਮਸ਼ਹੂਰ ਹੈ, ਇਹ ਇਹ ਚੱਲਦੀ ਆ ਰਹੀ ਹੈ ਨਾ।
ਹੂੰ ਹੂੰ
ਐਤਕੀ ਐਲ ਸੈਵਨ ਇਹਨਾਂ ਨੇ ਨਵੀਂ ਵੈਰਾਈਟੀ ਕੱਢੀ ਆ, ਉਹ ਵੀ ਆਪਾਂ ਲਗਾਈ ਹੋਈ ਆ ਨਾ।
ਜੀ।
ਅਤੇ ਐਲ ਅਠਾਈ ਹੈ ਜਿਹੜਾ, ਇਹ ਵੀ ਇਹਨਾਂ ਦਾ ਕਾਫੀ ਟਾਈਮ ਤੋਂ ਪੁਰਾਣਾ ਚੱਲਿਆ ਆ ਰਿਹਾ ਪਿਆਜ਼ ਹੈ, ਇਹ ਵੀ ਬਹੁਤ ਵਧੀਆ ਚੱਲ ਰਿਹਾ।
ਹੂੰ ਹੂੰ
ਹੋਰ ਅਸੀਂ ਦੂਜੀਆਂ ਕੰਪਨੀਆਂ ਦੇ ਕਈ ਵੀ ਆ, ਉਹ ਵੀ ਅਸੀਂ ਲਾਉਣੇ ਆ।
ਹੂੰ
ਅਤੇ ਖਾਸ ਕਰਕੇ ਖੈਰ ਯੂਨੀਵਰਸਿਟੀਆਂ ਬਹੁਤ ਸਾਡੀਆਂ ਵਧੀਆ ਵੈਰਾਈਟੀਆਂ ਵੈਰਾਈਟੀਆਂ ਅਤੇ ਇਹ ਚੰਗੇ ਝਾੜ ਆ ਰਹੇ ਆ। ਵਧੀਆ ਇਹ ਹੈ ਬਾਈ ਜੀ, ਜਿਵੇਂ ਆਪਣਾ ਮੁਕਤਸਰ ਜ਼ਿਲ੍ਹਾ ਹੈ, ਮੈਂ ਤਾਂ ਇਸ 'ਚ ਇੱਥੇ ਤਾਂ ਆਪਣੇ ਥੋੜ੍ਹਾ ਪਾਣੀ ਥੱਲੇ ਦਾ ਨੇੜੇ ਕਰਕੇ ਅਤੇ ਜਿਹੜੀਆਂ ਭਾਰੀਆਂ ਜ਼ਮੀਨਾਂ ਉੱਥੇ ਅਸੀਂ ਬੈੱਡਾਂ 'ਤੇ ਸਲਾਹ ਦਿੰਦੇ ਹਾਂ ਵੀ ਬੈੱਡ 'ਤੇ ਪਿਆਜ਼ ਲਾਇਆ ਜਾਵੇ ਤਾਂ ਬਹੁਤ ਚੰਗਾ ਰਹਿੰਦਾ ਹੈ ਨਾ।
ਹੂੰ ਹੂੰ
ਅਤੇ ਹਾਂ, ਜਿੱਥੇ ਕੋਈ ਜਿਵੇਂ ਬਠਿੰਡਾ ਜ਼ਿਲ੍ਹਾ, ਉੱਥੇ ਪਾਣੀ ਨੀਚੇ ਆ, ਉੱਥੇ ਆਪਾਂ ਕਿਆਰੀਆਂ ਬਣਾ ਕੇ ਉਵੇਂ ਵੀ ਲਗਾ ਸਕਦੇ ਹਾਂ।
ਹੂੰ ਹੂੰ
ਅਤੇ ਪਰ ਜੇ ਬੈੱਡ ਦੇ ਉੱਤੇ ਪਿਆਜ਼ ਆ, ਉਹ ਕਾਫੀ ਵਧੀਆ, ਉਹਦੇ ਨਾਲ ਪਨੀਰੀ ਵੀ ਘੱਟ ਪੈਂਦੀ ਹੈ, ਝਾੜ ਡਬਲ ਹੁੰਦਾ।
ਡਰਿਪ।
ਡਰਿਪ ਹੋ ਜੇ ਤਾਂ ਫਿਰ ਤਾਂ ਸੋਨੇ 'ਤੇ ਸੁਹਾਗਾ ਹੋ ਗਿਆ ਨਾ।
ਅੱਛਾ।
ਹਾਂ, ਜੇ ਡਰਿਪ 'ਤੇ ਆਪਾਂ ਲਗਾ ਲੈਂਦੇ ਹਾਂ ਤਾਂ ਫਿਰ ਤਾਂ ਉਹ ਤੋਂ ਉਦੋਂ ਵੀ ਅਗਾਂਹ ਚਲੇ ਗਏ ਨਾ।
ਹੂੰ
ਹਰ ਕਿਸਾਨ ਕੋਲ ਖੈਰ ਡਰਿਪ ਨਹੀਂ ਲੱਗੀ ਹੋਈ। ਹਾਂ, ਸਬਜ਼ੀ ਜਿਹੜੇ ਕਿਸਾਨ ਸਬਜ਼ੀਆਂ ਦੀ ਖੇਤੀ ਕਰਦੇ ਆ, ਉਹਨਾਂ ਨੂੰ ਮੈਂ ਇਹੀ ਰਾਏ ਦੇਊਂਗਾ, ਉਹ ਡਰਿਪ ਸਿਸਟਮ ਜ਼ਰੂਰ ਲਗਵਾਉਣ।
ਤੇ ਕਿ
ਸਾਈਜ਼ ਤਾਂ ਬਹੁਤ ਵੱਡੇ ਵੀ ਹੋ ਜਾਂਦੇ, ਪਰ ਸਾਈਜ਼ ਦਾ ਨਹੀਂ ਹੁੰਦਾ ਆਪਣਾ ਲਾਲੀ ਜੀ, ਸਾਈਜ਼ ਤਾਂ ਦਰਮਿਆਨਾ ਹੀ, ਕੋਈ ਵੀ ਫਸਲ ਆ ਉਹਦਾ ਦਰਮਿਆਨਾ ਸਾਈਜ਼ ਹੁੰਦਾ ਤਾਂ ਉਹੀ ਉਹ ਵਧੀਆ ਰਹਿੰਦਾ।
ਹਾਂਜੀ। ਉਹ ਜ਼ਿਆਦਾ।
ਕਹਿੰਦੇ ਐਂ ਤਾਂ ਢਾਈ ਢਾਈ ਤਿੰਨ ਤਿੰਨ ਸੌ ਗ੍ਰਾਮ ਦੇ ਪਿਆਜ਼ ਹੋ ਜਾਂਦੇ ਆ ਨਾ, ਉਹ ਹਾਈਬ੍ਰਿਡ ਪਿਆਜ਼ ਲਾ ਲਓ, ਉਹਨਾਂ ਦਾ ਕੋਈ ਉਹ ਜ਼ਿਆਦਾ ਵਧੀਆ ਬੈਨੀਫਿਟ ਨਹੀਂ ਹੁੰਦਾ।
ਹਾਂਜੀ।
ਉਹ ਜੇ ਗਾਲੀ ਗਏ, ਖਰਾਬ ਹੀ ਹੋ ਗਏ ਤਾਂ ਉਹਨਾਂ ਦਾ ਕੋਈ ਫਾਇਦਾ। ਹਾਂ, ਦਰਮਿਆਨਾ ਸਾਈਜ਼ ਹੋਣਾ ਚਾਹੀਦਾ, ਇੱਕੋ ਜਿਹਾ ਸਾਈਜ਼ ਹੋਣਾ ਚਾਹੀਦਾ ਤੁਹਾਡਾ ਪਿਆਜ਼ ਦਾ।
ਹਾਂਜੀ। ਹੂੰ
ਤੁਹਾਡੀ ਲਵਾਈ ਇੱਕ ਤਰ੍ਹਾਂ ਦੀ ਲੱਗੀ ਹੋਈ ਹੈ, ਸਹੀ ਲੱਗੀ ਹੋਈ, ਤਾਂ ਤੁਹਾਡਾ ਸਾਰੇ ਪਿਆਜ਼ ਦਾ ਸਾਈਜ਼ ਇੱਕੋ ਆਊਗਾ। ਜੇ ਇੱਕ ਸਾਈਜ਼ ਆਊਗਾ ਤਾਂ ਤੁਹਾਡਾ ਝਾੜ ਵੀ ਵੱਧ ਆਊਗਾ।
ਹੂੰ
ਤੁਹਾਨੂੰ ਦੱਸ ਰਿਹਾ ਸੀ ਜਿਵੇਂ ਜਿਹੜਾ ਇੱਕ ਪੰਜਾਬ ਨਰੋਆ ਵੈਰਾਈਟੀ ਹੈ, ਇਹ ਵੈਰਾਈਟੀ ਹੈ ਜਿਹੜੀ, ਇਹ ਬਹੁਤ ਜ਼ਿਆਦਾ ਕੌੜੀ ਵੈਰਾਈਟੀ ਨਹੀਂ ਹੁੰਦੀ, ਇਹ ਆਮ ਜ਼ਿਆਦਾ ਘਰਾਂ ਦੇ ਵਿੱਚ ਇਹੀ ਖਾਧਾ ਜਾਂਦਾ।
ਹੂੰ
ਜਿਵੇਂ ਐਲ ਹਾਂ, ਨਹੀਂ ਖਾਣ ਵਾਲਾ ਤਾਂ ਪੱਕਾ ਖਾਧਾ ਤਾਂ ਪੱਕਾ ਹੀ ਜਾਂਦਾ, ਪਕਾਇਆ ਵੀ ਜਾਂਦਾ ਇਹਨੂੰ, ਪਰ ਇਹ ਜ਼ਿਆਦਾ ਕੜੱਤਣ ਨਹੀਂ ਹੁੰਦੀ ਇਹਦੇ ਵਿੱਚ, ਇਹ ਮਿੱਠਾ ਪਿਆਜ਼ ਬੋਲਿਆ ਜਾਂਦਾ।
ਕੱਚਾ ਖਾਣ ਵਾਲਾ ਹੁੰਦਾ ਜਿਹੜਾ। ਹਾਂਜੀ। ਹਾਂਜੀ। ਮਤਲਬ ਰੋਟੀ ਨਾਲ ਜਾਂ ਕਿੱਦਾਂ ਖਾ ਲਵੇ।
ਹਾਂ, ਇਹਨੂੰ ਸਲਾਦ ਵੀ ਖਾ ਲਓ ਤੁਸੀਂ, ਸਬਜ਼ੀ 'ਚ ਪਾ ਲਓ, ਇਹਦਾ ਕੋਈ ਉਹਦਾ ਉਹਦਾ ਇਹ ਜ਼ਿਆਦਾ ਪਿਆਜ਼ ਆਪਣੇ ਇਹੀ ਵਰਤਿਆ ਜਾਂਦਾ।
ਜੀ।
ਇਹਨੂੰ ਨਾਸਕ ਵਾਲਾ ਪਿਆਜ਼ ਵੀ ਬੋਲਦੇ ਹਾਂ ਆਪਾਂ, ਹੈ ਨਾ।
ਅੱਛਾ, ਠੀਕ ਹੈ।
ਹਾਂ, ਅਤੇ ਜਿਵੇਂ ਐਲ ਅਠਾਈ ਹੈ, ਐਲ ਇਹ ਇਹ ਜਿਹੜੀਆਂ ਵੈਰਾਈਟੀਆਂ ਲਾਲ ਰੈੱਡ ਰੈੱਡ ਵੈਰਾਈਟੀਆਂ, ਇਹ ਕੁੜੱਤਣ ਵਾਲੀਆਂ ਵੈਰਾਈਟੀਆਂ ਹੁੰਦੀਆਂ।
ਹੂੰ
ਇਹ ਜ਼ਿਆਦਾ ਵਿਆਹ ਸ਼ਾਦੀਆਂ ਦੇ ਵਿੱਚ ਇਹ ਹਲਵਾਈਆਂ ਦੇ ਤੌਰ 'ਤੇ ਇਹ ਇਹ ਇਸੇ ਨੂੰ ਜ਼ਿਆਦਾ ਯੂਜ ਕੀਤਾ ਜਾਂਦਾ ਹੈ।
ਹੂੰ
ਅਤੇ ਇਸ ਕਰਕੇ ਦੋ ਤਿੰਨ ਦੋ ਵੈਰਾਈਟੀਆਂ ਜ਼ਿਆਦਾ ਪ੍ਰਚਲਿਤ ਹੈ, ਇਹ ਆਪਣੇ ਪੰਜਾਬ ਦੇ ਵਾਸਤੇ ਬਹੁਤ ਵਧੀਆ ਹੈ। ਨਹੀਂ, ਉਹੀ ਉਹੀ ਆਪਾਂ ਦੱਸ ਕੇ ਪਹਿਲਾਂ ਹੀ ਦੱਸ ਕੇ ਹਟੇ, ਜਿੱਥੇ ਤੁਹਾਡਾ ਆਪਣਾ ਮੁਕਤਸਰ ਜ਼ਿਲ੍ਹਾ ਨਾ, ਇੱਥੇ ਪਾਣੀ ਥੱਲੇ ਦਾ ਨੇੜੇ ਕਰਕੇ ਆਪਾਂ ਕੀ ਹੁੰਦਾ ਨਾ, ਭਰ ਕੇ ਪਾਣੀ ਲਾ ਦਿੰਦੇ ਹਾਂ, ਉਹ ਪਾਣੀ ਫਿਰ ਕਈ ਦਿਨ ਪਾਣੀ ਨਹੀਂ ਸੁੱਕਦਾ, ਉਹਨੂੰ ਪਾਣੀ ਹੀ ਦਬਾ ਦਿੰਦਾ।
ਹੂੰ ਹਾਂਜੀ। ਹੂੰ
ਐਸੇ ਕਰਕੇ ਮੈਂ ਇਹੀ ਕਿਸਾਨ ਭਰਾ ਨੂੰ ਕਹਿਣਾ ਚਾਹੂੰਗਾ, ਜੇ ਬੈੱਡ ਦੇ ਉੱਤੇ ਪਲਾਂਟ ਪਿਆਜ਼ ਲਾਇਆ ਜਾਂਦਾ ਤਾਂ ਉਹ ਬਾਹਲਾ ਜ਼ਿਆਦਾ ਕਾਮਯਾਬ। ਵੱਟ ਦੇ ਉੱਤੇ ਤੁਸੀਂ ਲਾਓਗੇ ਤਾਂ ਬਹੁਤ ਉਹਦਾ ਸਾਈਜ਼ ਵੀ ਵੱਡਾ ਹੋ ਜਾਂਦਾ ਅਤੇ ਉਹ ਉਹਨੂੰ ਪਾਣੀ ਦੀ ਵੀ ਘੱਟ ਜ਼ਰੂਰਤ ਪੈਂਦੀ ਹੈ ਨਾ।
ਹੂੰ। ਬਿਲਕੁਲ ਸਹੀ ਹੈ ਜੀ।
ਹਾਂ, ਵੀ ਤੁਸੀਂ ਇਹਨੂੰ ਜ਼ਿਆਦਾ ਪਾਣੀ ਲਾਉਣ ਨਾਲ, ਕਈ ਮੈਂ ਕਿਸਾਨ ਭਰਾ ਵੇਖੇ ਜ਼ਿਆਦਾ ਪਾਣੀ ਲਾ ਕੇ ਹੀ ਆਪਦੀ ਫਸਲ ਨੂੰ ਖਰਾਬ ਕਰ ਦਿੰਦੇ ਆ।
ਹੂੰ।
ਅਤੇ ਇਸੇ ਕਰਕੇ ਮੈਂ ਇਹੀ ਫਿਰ ਦੁਬਾਰਾ ਲੋਕਾਂ ਨੂੰ ਇਹੀ ਸੁ ਸੁਝਾਅ ਦੇਊਂਗਾ, ਇੱਕ ਤਾਂ ਖੇਤ ਨੂੰ ਹੁਣ ਚੰਗੀ ਤਰ੍ਹਾਂ ਜਿੰਨੇ ਵਾਰੀ ਵੀ ਵਾਹਿਆ ਜਾਂਦਾ ਉਹਨੂੰ ਵਾਹੋ।
ਹੂੰ।
ਹਾਂ, ਕਈ ਜ਼ਿਆਦਾ ਰੋਟਾ ਜੇ ਤਵੀਆਂ ਨਾਲ ਵਾਹਣ ਨੂੰ ਜ਼ਿਆਦਾ ਵਾਹਿਆ ਜਾਂਦਾ ਨਾ, ਤਾਂ ਉਹ ਜ਼ਿਆਦਾ ਵਧੀਆ ਬੈਨੀਫਿਟ ਹੋਊ।
ਹੂੰ। ਮਤਲਬ ਪਰਾਲੀ।
ਲਾ ਲਈਏ ਨਾ, ਜੋ ਜਿੰਨੀ ਕੁ ਮਿਹਨਤ ਕਰੂਗਾ ਉਹਨੂੰ ਉਨਾ ਉਹਦਾ ਫਲ ਜ਼ਰੂਰ ਮਿਲਦਾ।
ਹੂੰ।
ਅਤੇ ਪਰ ਜੇ ਆਪਾਂ ਕਣਕ ਝੋਨੇ ਦੇ ਉਹ ਕਣਕਾਂ ਦੇ ਮੁਕਾਬਲੇ ਗਿਣਾਂਗੇ ਤਾਂ ਇਹ ਕਣਕਾਂ ਦੇ ਨਾਲ ਡਬਲ ਕਮਾਈ ਦੇ ਕੇ ਜਾਂਦੀਆਂ ਫਸਲਾਂ, ਜੇ ਉਹਨੂੰ ਸਹੀ ਤਰੀਕੇ ਨਾਲ ਸਹੀ ਧਿਆਨ ਨਾਲ ਉਹਨੂੰ ਕੀਤਾ ਜਾਵੇ ਤਾਂ।
ਹੂੰ।
ਉਹ ਭਾਅ ਹੀ ਬਹੁਤ ਚੰਗੇ ਆ ਜਾਂਦੇ ਆ ਅਤੇ ਚਾਲੀ ਰੁਪਏ ਕਿੱਲੋ ਵਿਕ ਗਿਆ, ਪੰਜਾਹ ਰੁਪਏ ਕਿੱਲੋ ਵਿਕ ਗਿਆ ਨਾ, ਤਾਂ ਉਹ ਉਹਦਾ ਉਹ ਤਾਂ ਇੱਕ ਅਲੱਗ ਹੀ ਹੋਇਆ ਨਾ, ਅਲੱਗ ਹੀ ਤਰੀਕਾ ਹੁੰਦਾ।
ਹੂੰ। ਹੂੰ। ਮਤਲਬ ਉਹਦਾ ਲੱਕ ਰਹਿ ਗਿਆ ਉਹ। ਹੂੰ।
ਪਰ ਆਮ ਇਹਦਾ ਝਾੜ ਹੈ ਡੇਢ ਡੇਢ ਸੌ ਤੋਂ ਲੈ ਕੇ ਦੋ ਸੌ ਕੁਇੰਟਲ ਤੱਕ ਆ ਜਾਂਦਾ ਪਰ ਏਕੜ।
ਪਰ ਏਕੜ ਦੇ ਹਿਸਾਬ ਪਰ ਏਕੜ, ਠੀਕ ਹੈ।
ਕਟਾਈ ਤੋਂ ਬਾਅਦ ਇਹ ਕਾਫੀ ਉਹੀ ਗੱਲ ਇਹ ਵੀ ਆ, ਇਹ ਵੀ ਇੱਕ ਤੁਹਾਡਾ ਬਹੁਤ ਵਧੀਆ ਸੁਝਾਅ ਹੈ, ਇਹਨੂੰ ਸੰਭਾਲਣਾ ਕਾਫੀ ਹੈ ਨਾ ਹੁੰਦਾ।
ਹੂੰ।
ਅਤੇ ਇਹਦੇ ਆਪਣੇ ਗਰਮੀ ਦੇ ਵਿੱਚ ਖਰਾਬ ਹੋਣ ਦਾ ਇਹਨੂੰ ਕਾਫੀ ਚਾਂਸ। ਜਿਹੜਾ ਵੱਡੀ ਜੇ ਤਾਂ ਆਪਾਂ ਛੋਟੇ ਘਰੇਲੂ ਚਲਾਇਆ ਤਾਂ ਉਹਨਾਂ ਦੇ ਬੜੇ ਸੌਖੇ ਤਰੀਕੇ ਵੀ ਤੁਸੀਂ ਉਹਨੂੰ ਉਹਦੀਆਂ ਗੁੱਟੀਆਂ ਹੀ ਬੰਨ੍ਹੋ, ਜਿਵੇਂ ਆਪਾਂ ਲਸਣ ਦੀਆਂ ਗੁੱਟੀਆਂ ਬੰਨ੍ਹਦੇ ਨਾ, ਉਵੇਂ ਉਹਨੂੰ ਬੰਨ੍ਹ ਕੇ ਰੱਖੋ ਅਤੇ ਉੱਪਰ ਕਿਸੇ ਵੀ ਆਪਣੇ ਕਮਰੇ ਦੇ ਵਿੱਚ ਆਪਾਂ ਉਹਤੇ ਰੱਸਾ ਬੰਨ੍ਹ ਕੇ ਉੱਪਰ ਟੰਗ ਲਓ।
ਹੂੰ। ਠੀਕ ਹੈ।
ਜਿਹੜੇ ਆਮ ਘਰੇਲੂ ਹੈ, ਹਾਂ, ਉਹਨੂੰ ਹਵਾ ਲੱਗਦੀ ਉਹ ਖਰਾਬ ਨਹੀਂ ਹੋਊਗਾ।
ਮਤਲਬ ਹਵਾ ਲੱਗਦੀ ਰਹਿੰਦੀ ਆ ਉਹਨੂੰ।
ਹਾਂ, ਜਿਹੜੇ ਵੱਡੇ ਤਾਦਾਦ 'ਚ ਵਪਾਰਕ ਤੌਰ 'ਤੇ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇਹੀ ਸੁਝਾਅ ਦਊਂ, ਉਹ ਜਾਂ ਤਾਂ ਆਪਣਾ ਅੱਜ ਕੱਲ੍ਹ ਉਹ ਕੀ ਲੋਹੇ ਦੇ ਪਿੰਜਰੇ ਵਗੈਰਾ ਜਾਲੀਆਂ ਰੈਕ ਬਣ ਰਹੇ ਆ ਨਾ, ਉਹ ਤੁਸੀਂ ਬਣਾਓ।
ਹੂੰ। ਹੂੰ। ਰੈਕ ਜੇ ਆਉਂਦਾ ਜਿਹੜੇ। ਹਾਂਜੀ।
ਉਹ ਧਰਤੀ ਤੋਂ ਉੱਪਰ ਚੱਕ ਕੇ ਬਣਾਉਂਦੇ ਆ, ਉਹਦੇ ਵਿੱਚ ਹਵਾ ਕੂਲਰ ਵਗੈਰਾ ਜਾਂ ਪੱਖੇ ਵਗੈਰਾ ਲੱਗ ਜਾਂਦੇ ਅਤੇ ਉਹ ਹਵਾ ਦਾ ਕਰੋਸਿੰਗ ਹੁੰਦੀ ਰਹਿੰਦੀ ਹੈ, ਉਹ ਖਰਾਬ ਨਹੀਂ ਹੁੰਦੇ ਹੈ ਨਾ।
ਹੂੰ। ਹੂੰ।
ਅਤੇ ਇਸ ਤਰ੍ਹਾਂ ਦਾ ਤੁਹਾਨੂੰ ਇਹ ਇਹ ਆਪਣਾ ਕਰਨਾ ਪਊਗਾ। ਮਿੱਟੀ ਦਾ ਤਾਂ ਮਿੱਟੀ ਤਾਂ ਸਾਫ਼ ਹੀ ਹੋਣੀ ਚਾਹੀਦੀ ਹੈ, ਪਰ ਜ਼ਿਆਦਾ ਆਪਾਂ ਉੱਪਰਲਾ ਜਿਹੜਾ ਉਹਦਾ ਛਿਲਕਾ ਹੁੰਦਾ ਨਾ, ਉਹਨੂੰ ਜ਼ਿਆਦਾ ਨਹੀਂ ਉਤਾਰਨਾ ਚਾਹੀਦਾ।
ਮਤਲਬ ਇਕੱਲੀ ਮਿੱਟੀ ਸਾਫ਼ ਕਰਨੀ ਹੈ।
ਹਾਂ ਹਾਂ, ਮਿੱਟੀ ਤਾਂ ਸਾਫ਼ ਊਂ ਹੀ ਹੋ ਜਾਂਦੀ ਹੈ ਖੈਰ ਜਦੋਂ ਆਪਾਂ ਪੱਟਦੇ ਹਾਂ, ਪਰ ਉਹਦਾ ਜੇ ਕਹੀਏ ਨਾ ਆਪਾਂ ਜਮਾਂ ਉਹਨੂੰ ਲਾਹ ਲਾ ਕੇ ਉਹਦੇ ਛਿਲਕੇ ਜਮਾਂ ਰੜਾ ਕੱਢ ਕੇ ਰੱਖ ਦਿੰਦੇ ਹਾਂ ਤਾਂ ਉਹ ਉਹ ਜ਼ਿਆਦਾ ਖਰਾਬ ਹੁੰਦਾ।
ਹਾਂਜੀ। ਹੂੰ। ਉਹ ਮਤਲਬ ਉਹਨੂੰ ਜ਼ਿਆਦਾ ਪਰਤਾਂ ਮਤਲਬ ਕੁਦਰਤ ਨੇ ਬਣਾਈਆਂ।
ਹਾਂ, ਉਹਦਾ ਹਾਂ ਕੁਦਰਤ ਨੇ ਪਰਤਾਂ ਬਣਾਈਆਂ, ਉਹ ਉਹਦੇ ਵਿੱਚ ਹੋਊਗਾ ਤਾਂ ਉਹਦੇ ਵਿੱਚ ਹਵਾ ਕਰੋਸਿੰਗ ਹੁੰਦੀ ਰਹੂਗੀ।
ਹੂੰ।
ਜੇ ਉਹਨੂੰ ਆਪਾਂ ਜ਼ਿਆਦਾ ਉਹਦਾ ਲਾਹ ਦਾਂਗੇ ਤਾਂ ਉਹ ਜ਼ਿਆਦਾ ਖਰਾਬ ਹੋਣ ਦੇ ਚਾਂਸ ਰਹਿੰਦੇ।
ਹੂੰ।